ਕਿਸੇ ਦਾ ਯਾਰ ਨਾ ਵਿਛੜੇ ਕਿਸੇ ਦਾ।
ਜੈ ਮਸਤਾਂ ਦੀ। ਜਲੰਧਰ ਜ਼ਿਲ੍ਹੇ ਦੇ ਮਾਨਯੋਗ ਡੀਸੀ ਸਾਹਿਬ ਮਿਸਟਰ ਹਿਮਾਂਸ਼ੂ ਅਗਰਵਾਲ ਜੀ ਤੇ ਐਸਐਸਪੀ ਸਾਹਿਬ ਦੀ ਹਦਾਇਤਾਂ ਅਨੁਸਾਰ ਅ, ਬਾਪੂ ਲਾਲ ਬਾਦਸ਼ਾਹ ਜੀ ਦਾ ਮੇਲਾ ਬੜੀ ਵਧੀਆ ਢੰਗ ਦੇ ਨਾਲ ਚਲਾਇਆ ਜਾ ਰਿਹਾ ਤੇ ਅੱਜ ਬਾਪੂ ਜੀ ਦੇ ਮੇਲੇ ਨੂੰ ਅੱਜ ਚੌਥਾ ਦਿਨ ਆ। ਸਤਾਰਾਂ ਤਰੀਕ ਤੋਂ ਮੇਲਾ ਸਟਾਰਟ ਹੋਇਆ ਸੀ ਤੇ ਸਾਰੀਆਂ ਸੰਗਤਾਂ ਬੜੇ ਵਧੀਆ ਢੰਗ ਨਾਲ, ਸ਼ਾਂਤੀਪੂਰਵਕ ਢੰਗ ਨਾਲ ਬਾਬਾ ਜੀ ਦੇ ਦਰਸ਼ਨ ਕਰ ਰਹੀਆਂ ਸਨ। ਤੋ ਅੱਜ ਅਸੀਂ ਅ, ਦਰਸ਼ਕਾਂ ਨੂੰ, ਸਾਡੇ ਸੰਗਤਾਂ ਨੂੰ, ਸਾਡੇ ਭੈਣਾਂ ਭਰਾਵਾਂ ਨੂੰ ਅਪੀਲ ਕਰ ਰਹੇ ਹਾਂ ਕਿ ਅੱਜ ਮੇਲੇ ਦਾ ਚੌਥਾ ਦਿਨ ਆ ਤੇ ਅੱਜ ਸਾਡੇ ਮੇਲੇ ਵਿੱਚ ਪਹੁੰਚ ਰਹੇ ਨੇ ਪੰਜਾਬ ਦੇ ਪ੍ਰਸਿੱਧ ਕਲਾਕਾਰ ਮਨਜੀਤ ਸਹੋਤਾ ਜੀ, ਮਿਸਟਰ ਸਾਜ ਜੀ, ਰਣਜੀਤ ਰਾਣਾ ਜੀ ਤੇ ਕਮਲ ਖਾਨ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦਾ ਆਸ਼ੀਰਵਾਦ ਲਓ, ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਾਂ, ਇੱਕ ਬੇਨਤੀ ਅਸੀਂ ਕਰਾਂਗੇ ਸਾਰੀਆਂ ਸੰਗਤਾਂ ਨੂੰ ਕਿ ਸਾਡਾ ਕੋਈ ਵੀ ਵੀਰ ਕਿਸੇ ਵੀ ਪ੍ਰਕਾਰ ਦਾ ਨਸ਼ਾ ਨਾ ਕਰਕੇ ਆਵੇ, ਕਿਉਂਕਿ ਜੇ ਆਪਾਂ ਬਾਬਾ ਜੀ ਦੇ ਦਰਬਾਰ ਤੇ ਆਉਣਾ ਤੇ ਸੱਚੇ ਮਨ ਨਾਲ ਆਓ, ਸੱਚੇ ਮਨ ਨਾਲ ਮੱਥਾ ਟੇਕ ਕੇ ਤੇ ਬਾਬਾ ਜੀ ਦਾ ਖੁਸ਼ੀਆਂ ਪ੍ਰਾਪਤ ਕਰੋ। ਜੈ ਮਸਤਾਂ ਦੀ।
ਅਲਮਸਤ ਬਾਬਾ ਲਾਲ ਬਾਦਸ਼ਾਹ ਜੀ ਦਾ ਮੇਲਾ ਬੜੀ ਧੂਮ-ਧਾਮ ਦੇ ਨਾਲ ਸਤਾਰਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਮਨਾਇਆ ਗਿਆ। ਸੋ ਇਸ ਮੇਲੇ ਦੇ ਵਿੱਚ ਆਏ ਹੋਏ ਕਲਾਕਾਰ ਫਨਕਾਰਾਂ ਨੇ ਆਪਣੇ ਜੌਹਰ ਵਿਖਾਏ।
ਆਸ਼ਕਾਂ ਦੀ ਗੱਲ ਕਹੀ ਹੈ, ਇਹ ਇਸ਼ਕ ਨਹੀਂ ਆਸਾਂ, ਬਸ ਇਤਨਾ ਸਮਝ ਲੀਜੇ। ਇਹ ਇਸ਼ਕ ਨਹੀਂ ਆਸਾਂ, ਇਹ ਇਸ਼ਕ ਨਹੀਂ ਆਸਾਂ, ਬਸ ਇਤਨਾ ਸਮਝ ਲੀਜੇ। ਇਹ ਇਸ਼ਕ ਨਹੀਂ।
ਮਾਹੀ ਬਾਝ ਨਾ ਲੱਗਦਾ ਜੀ, ਇਸ ਤੋਂ ਡਾਢਾ ਦੁੱਖ ਨਾ ਕੋਈ, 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 ਪਿਆਰ ਨਾ ਵਿਛੜੇ ਕਿਸੇ ਦਾ, ਯਾਰ ਨਾ ਵਿਛੜੇ ਕਿਸੇ ਦਾ। ਯਾਰ ਨਾ ਵਿਛੜੇ।
ਯਾਰੀਆਂ ਦੀ।
ਸਾਡੇ ਪੱਤਰਕਾਰ ਨੇ, ਉਹਨਾਂ ਦਾ ਵੀ ਸਨਮਾਨ ਹੈ। ਗੋਬਿੰਦ ਗੋਬਿੰਦ ਰਾਏ ਜੀ, ਜਲੰਧਰ ਖਬਰ ਜ਼ਮਾਨਾ ਤੋਂ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਆਪਣਾ ਸਨਮਾਨ ਲੈ ਕੇ। ਇੱਕ ਲੋਈ ਦੇ ਦਿਓ। ਜਲੰਧਰ ਖਬਰਨਾਮਾ ਤੋਂ ਸਾਡੇ ਭਾਜੀ, ਉਹਨਾਂ ਦਾ ਸਨਮਾਨ ਹੋ ਰਿਹਾ ਹੈ। ਮਾਨਯੋਗ ਵਿਰਕ ਸਾਹਿਬ, ਡੀਐਸਪੀ ਸਾਹਿਬ ਔਰ ਸਾਡੇ ਰਣਦੀਪ ਸਿੰਘ ਜੀ ਸੰਧੂ ਸਾਹਿਬ, ਤਹਿਸੀਲਦਾਰ ਸਾਹਿਬ, ਉਹਨਾਂ ਵੱਲੋਂ ਸਨਮਾਨ ਹੋ ਰਿਹਾ ਹੈ।
ਮੈਨੂੰ ਹੱਥ ਲਾਇਆ, ਉਹ ਮੈਨੂੰ ਹੱਥ ਲਾਇਆ ਜਦੋਂ ਪਿਆਰ ਨਾਲ ਤੂੰ ਕੰਬਾਂ ਨੂੰ ਸੀ ਸੱਜਣਾ। ਮੈਨੂੰ ਲੱਗਿਆ ਲੱਗਿਆ, ਮੈਨੂੰ ਲੱਗਿਆ ਲੱਗਿਆ, ਮੈਨੂੰ ਲੱਗਿਆ ਅੱਲਾ ਨੇ ਵਾਰ ਵਾਰੀ ਬੁਲਾਇਆ ਮੈਨੂੰ।
ਸੋ ਤਾੜੀਆਂ ਮਾਰ ਦਿਓ ਜੀ, ਕਮਲ ਖਾਨ ਜੀ ਦਾ ਸਨਮਾਨ ਕਰ ਰਹੇ ਨੇ ਲਵਲੀਨ ਜੀ। ਸੋ ਹੁਣ ਤੱਕ ਤੁਸੀਂ